ਅੱਦੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਗ ਨਸ਼ਾ ਵਿਰੋਧ ਡਾਇਰੈਕਟਿਵ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਸੀ 10 ਕਿਲੋ ਹੀਰੋਇਨ ਇਹ ਬਾਜ਼ਾਰ ਜੱਟ ਜਾਈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲੇ ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਿਸਿਵ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਟਾਰ ਕੀਤਾ ਔਰ ਇਹ ਦਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ ਇਹ ਦੋਨੋਂ ਚੀਮਾ ਖੁਰ ਚੀਮਾ ਕਲਾਂ ਪਿੰਡ ਹੈਗਾ ਸੋਰੀ ਤਰਨਤਾਰਨ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ ਇਹਨਾਂ ਨੂੰ ਇਨੀਸ਼ially ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵੀਜ਼ਨ ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of ਦਲੇਰ ਸਿੰਘ village ਕੋਟਲੀ ਫਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਕਰਨਤਾਰ ਇਹ ਬੜਾ ਇੰਪੋਰਟੈਂਟ ਕੇਸ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜੀ ਜੀ ਆਪਾਂ ਦੇਖੀਏ ਪਛੋਕੜ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਔਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਚ ਬੜੀ ਰਿਵੀਲਿੰਗ ਗੱਲ ਇੱਕ ਇੰਪੋਰਟੈਂਟ ਗੱਲ ਸਾਹਮਣੇ ਆਈ ਹੈ ਕਿ 2018 ਤੋਂ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ-ਮੋਟਾ ਨਾਲਾ ਹੁੰਦਾ ਕੋਈ ਡਰੇਨ ਹੁੰਦੀ ਹੈ ਉਹਦੇ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਬੈਠ ਕੇ ਰਿਸਿਵ ਕਰਕੇ ਉੱਥੇ ਝੋਲੇ ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੇ ਲਿਆ ਆਉਂਦਾ ਆਪਣੇ ਪਰਨੇ ਚ ਵੀ ਪਣ ਲੈਂਦਾ ਕੋਈ ਵਾਰੀ ਉੱਥੇ ਦਿਖਾ ਕੇ ਆਪਣੇ ਘਰ ਲਿਆ ਆਉਂਦਾ ਸੋ ਜਿਹੜਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੀ ਨੇ ਹੀਰੋਇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ ਕਾਰਟਨ ਨੂੰ

ਉਦੇ ਜਿਹੜੀ ਅਗਲੀ ਗੱਲ ਆ ਉਹ ਡਰਗ ਬਣੀ ਔਰ ਬਾਕੀ ਜਿਹੜਾ ਹਵਾਲਾ ਉਹਦੇ ਲਿੰਕੇਜਸ ਬਾਰੇ ਗੱਲ ਆ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਸਟੇਜ ਤੇ ਤੁਹਾਡਾ ਸ਼ਹਿਰ ਨਹੀਂ ਕੀਤਾ ਜਾ ਸਕਦਾ ਉਹਦੇ ਤੇ ਬੰਦਾ ਵੀ ਪਿੰਪੁਆਇੰਟਡ ਹੈ ਉੱਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਵਿੱਚ ਸਾਨੂੰ ਡਰਗ ਬਣੀ ਵੀ ਇੱਥੇ ਬਰਾਬਦ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫਰਿਆ ਜਾਣਾ ਔਰ ਸਾਰਾ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ ਆਲਰੇਡੀ 100 ਦੇ ਨੇੜੇ ਅਸੀਂ ਪਹੁੰਚ ਚੁੱਕੇ ਹਾਂ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਆ ਬਾਕੀ ਜਿਹੜੀਆਂ ਇਹਦੇ ਕਾਰਵਾਈਆਂ ਨੇ ਉਹ ਵੀ ਕਰਾਂਗੇ ਜਿਵੇਂ ਕਿ ਪ੍ਰਾਪਰਟੀਆਂ ਨੇ ਜੰਪ ਜਿਉਂ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰਾਪਰਟੀ ਦੇ ਕੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲਸ ਹਰ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਾਂਗੇ